ਮਸਲਾ ਹੁਣ ਵੀ ਕੋਈ ਬਹੁਤਾ ਵੱਡਾ ਨਹੀਂ ਸੀ, ਬੜਾ ਛੋਟਾ ਜਿਹਾ ਮਸਲਾ ਸੀ ਕਿ ਮੁੱਖ ਮੰਤਰੀ ਗਿਆ ਵਿਦੇਸ਼, ਉਹਦਾ ਹੈਲੀਕਾਪਟਰ ਹਜੇ ਵੀ ਚੱਲੀ ਜਾਂਦਾ, ਰਿਕਾਰਡ 'ਚ ਦੱਸਿਆ ਜਾਵੇ ਕਿ ਕੌਣ ਵਰਤਦਾ ਹੈ। ਲੋਕਾਂ ਦੇ ਪੈਸੇ ਨਾਲ, ਲੋਕਾਂ ਵੱਲੋਂ ਟੈਕਸਾਂ ਦੇ ਰੂਪ 'ਚ ਖਜ਼ਾਨੇ 'ਚ ਗਈ ਹੋਈ ਮਾਇਆ ਨਾਲ ਜੇ ਖਿਲਵਾੜ ਹੁੰਦਾ ਤਾਂ ਲੋਕਾਂ ਦਾ ਹੱਕ ਬਣਦਾ ਕਿ ਉਹ ਪੁੱਛਣ ਕਿ ਉਹ ਪੈਸਾ ਕਿੱਥੇ ਲਾਇਆ ਜਾ ਰਿਹਾ। ਪਰ ਜਿਹਦੀ ਜ਼ਿੰਮੇਵਾਰੀ ਵੱਡਾ ਹਿੱਸਾ ਅੱਜ ਇਹਨਾਂ ਨੇ ਆਪਣੇ ਢੰਗਾਂ ਨਾਲ ਆਪਦੇ ਕਬਜ਼ੇ 'ਚ ਕੀਤਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਕੁਝ ਨਹੀਂ ਕਰਨ ਦੀ ਲੋੜ, ਵੱਡੇ ਵੱਡੇ ਬੋਰਡ ਲਾ ਦਿਓ, ਉਹਦੇ ਤੇ ਲਿਖ ਦਿਓ ਕਿ ਪੰਜਾਬ ਸਰਕਾਰ ਆਹ ਕਰ ਰਹੀ ਹੈ, ਆਹ ਕਰ ਰਹੀ ਹੈ। ਰਹਿੰਦੀ ਗੱਲ, ਪੱਤਰਕਾਰਾਂ ਤੋਂ ਅਖਬਾਰਾਂ ਰਾਹੀਂ ਖਬਰਾਂ ਲਵਾ ਦਿਓ ਕਿ ਸਰਕਾਰ ਹੁਣ ਬਹੁਤ ਚੰਗੀ ਹੈ। ਇੱਕ ਅੱਧੀ ਗੱਲ ਕਰਕੇ, ਚਾਹੇ ਉਹਦਾ ਫਾਇਦਾ ਕਿਸੇ ਆਪਦੇ ਰਿਸ਼ਤੇਦਾਰ ਨੂੰ ਹੀ ਦਿੱਤਾ ਹੋਵੇ, ਉਹ ਤੋਂ ਹੀ ਕਹਾ ਦੇਣੀ ਆ, ਵੀਡੀਓ ਪਾ ਦੇਣੀ ਆ ਕਿ ਸਰਕਾਰ ਨੇ ਇਹੋ ਜਿਹੀਆਂ ਸਕੀਮਾਂ ਚਲਾਈਆਂ, ਲੋਕਾਂ ਦੇ ਘਰਾਂ ਦੁਆਰਾਂ ਤੇ ਸਰਕਾਰ ਫਿਰਦੀ ਹੈ। ਛੋਟੇ ਜਿਹੇ ਨੋਟਿਸ ਦੇ ਉੱਤੇ ਹੀ ਪੰਜਾਬ ਦੇ ਸੋਸ਼ਲ ਮੀਡੀਆ ਦੇ ਉੱਤੇ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਹਮਲੇ ਦੇ ਰੋਸ ਵਜੋਂ 10 ਜਾਣਿਆਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਲੁਧਿਆਣੇ ਦੇ ਅੰਦਰ। ਉਹਦੇ ਰੋਸ ਵਜੋਂ ਉਸ ਪਰਚੇ ਨੂੰ ਰੱਦ ਕਰਾਉਣ ਦੇ ਲਈ ਵੱਖ-ਵੱਖ ਜਨਤਕ ਜਮਹੂਰੀ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਇਹ ਭਗਵੰਤ ਮਾਨ ਸਰਕਾਰ ਦਾ ਪੁਤਲਾ ਫੂਕਿਆ ਜਾ ਰਿਹਾ ਹੈ। ਪਿਛਲੇ ਸਮੇਂ 'ਚ ਲੋਕਾਂ ਨੇ ਭਾਵੇਂ ਬਦਲਾਅ ਦੇ ਨਾਂ ਤੇ ਭਗਵੰਤ ਮਾਨ ਸਰਕਾਰ ਨੂੰ ਇੱਥੇ ਪੰਜਾਬ ਦੇ ਵਿੱਚ ਲਿਆਂਦਾ ਸੀ, ਜਿਹੜਾ ਬਦਲਾਅ ਹੋਇਆ ਉਹ ਸਾਰਿਆਂ ਦੇ ਸਾਹਮਣੇ ਹੈ। 4 ਸਾਲਾਂ ਦੇ ਅੰਦਰ ਪਹਿਲਾ ਬਦਲਾਅ ਹੋਇਆ ਕਿ ਪੰਜਾਬ ਦੀ ਸਰਕਾਰ ਕੇਂਦਰ ਦੀ ਮੋਦੀ ਸਰਕਾਰ ਦੀਆਂ ਨੀਤੀਆਂ ਤੇ ਚੱਲਣ ਲੱਗ ਗਈ। 4 ਸਾਲਾਂ ਦੇ ਵਿੱਚ ਅੱਜ ਤੱਕ ਪੰਜਾਬ ਦੀ ਸਰਕਾਰ ਨੇ ਕਦੇ ਮੀਡੀਆ ਦਾ ਆ ਕੇ ਸਾਹਮਣਾ ਨਹੀਂ ਕੀਤਾ ਕਿ ਪੱਤਰਕਾਰਾਂ ਨੂੰ ਸੱਦ ਕੇ ਉਹਨਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਜਾਣ, ਲੋਕਾਂ ਦੀਆਂ ਸਮੱਸਿਆਵਾਂ ਦੇ ਹੱਲ ਦੱਸੇ ਜਾਣ। ਹੋਇਆ ਉਲਟ ਹੈ ਕਿ ਪਹਿਲੀ ਗੱਲ ਲਾਲਚ ਰਾਹੀਂ ਤੇ ਦੂਜੀ ਗੱਲ ਬਲ ਰਾਹੀਂ। ਸ਼ਾਇਦ ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇ ਕਿ ਜਦੋਂ ਸਰਕਾਰ ਨਵੀਂ ਬਣੀ ਬਣੀ ਹੈ, ਅਜੀਤ ਅਖਬਾਰ ਵਾਲਿਆਂ ਨਾਲ ਪੇਚਾ ਜਿਹਾ ਪੈ ਗਿਆ ਸੀ ਤੇ ਇਸ਼ਤਿਹਾਰ ਦੇਣੇ ਬੰਦ ਕਰਤੇ ਸੀ। ਜਾਣੀ ਕਹਿਣ ਦਾ ਮਤਲਬ ਆਰਥਿਕ ਤੌਰ ਤੇ ਅਖਬਾਰ ਦੀ ਸੰਘੀ ਘੁੱਟ ਕੇ ਉਹਨੂੰ ਥੱਲੇ ਲਾਇਆ। ਇਸੇ ਤਰ੍ਹਾਂ ਵੱਖ-ਵੱਖ ਚੱਲਦੇ ਸੋਸ਼ਲ ਮੀਡੀਆ ਦੇ ਯੂਟਿਊਬਰਾਂ ਨੂੰ ਵੀ ਵੱਖ-ਵੱਖ ਢੰਗ ਤਰੀਕਿਆਂ ਨਾਲ ਲਾਲਚ ਦੇ ਕੇ, ਜਦੋਂ ਕੋਈ ਇਹਨਾਂ ਦੇ ਲਾਲਚ 'ਚ ਨਹੀਂ ਆਉਂਦਾ ਤਾਂ ਫਿਰ ਉਹੀ ਡਰਾ ਕੇ, ਧਮਕਾ ਕੇ, ਉਹਨਾਂ ਦੇ ਖਿਲਾਫ ਪਰਚੇ ਦਰਜ ਕਰਕੇ ਉਹਨਾਂ ਨੂੰ, ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਨ੍ਹਾਂ ਦੇ ਵਿੱਚ ਮੁੱਖ ਜਿਹੜੇ ਦੋ ਚੈਨਲ ਹੈ, ਮਿੰਟੂ ਗੁਰੂਸਰੀਏ ਦਾ ਤੇ ਲੋਕ ਆਵਾਜ਼ ਮਨਿੰਦਰਜੀਤ ਸਿੱਧੂ, ਤੀਜਾ ਉਹਨਾਂ ਦੇ ਨਾਲ ਸਾਥੀ ਮਾਨਕ ਗੋਇਲ ਆ, ਜਿਹੜਾ ਸਮੇਂ-ਸਮੇਂ ਤੇ ਇਹਨਾਂ ਦੀਆਂ ਜਿਹੜੀਆਂ ਕਾਰਵਾਈਆਂ, ਇਹਨਾਂ ਦਾ ਜਿਹੜਾ ਰਿਕਾਰਡ ਆ, ਸਰਕਾਰ ਤੋਂ ਮੰਗ ਕੇ ਲੋਕਾਂ ਨੂੰ ਦੱਸਦਾ ਰਹਿੰਦਾ ਕਿ ਅੰਦਰ ਹੋ ਕੀ ਰਿਹਾ ਹੈ। ਮਸਲਾ ਹੁਣ ਵੀ ਕੋਈ ਬਹੁਤਾ ਵੱਡਾ ਨਹੀਂ ਸੀ, ਬੜਾ ਛੋਟਾ ਜਿਹਾ ਮਸਲਾ ਸੀ ਕਿ ਮੁੱਖ ਮੰਤਰੀ ਗਿਆ ਵਿਦੇਸ਼, ਉਹਦਾ ਹੈਲੀਕਾਪਟਰ ਹਜੇ ਵੀ ਚੱਲੀ ਜਾਂਦਾ, ਰਿਕਾਰਡ 'ਚ ਦੱਸਿਆ ਜਾਵੇ ਕਿ ਕੌਣ ਵਰਤਦਾ ਹੈ। ਲੋਕਾਂ ਦੇ ਪੈਸੇ ਨਾਲ, ਲੋਕਾਂ ਵੱਲੋਂ ਟੈਕਸਾਂ ਦੇ ਰੂਪ 'ਚ ਖਜ਼ਾਨੇ 'ਚ ਗਈ ਹੋਈ ਮਾਇਆ ਨਾਲ ਜੇ ਖਿਲਵਾੜ ਹੁੰਦਾ ਤਾਂ ਲੋਕਾਂ ਦਾ ਹੱਕ ਬਣਦਾ ਕਿ ਉਹ ਪੁੱਛਣ ਕਿ ਉਹ ਪੈਸਾ ਕਿੱਥੇ ਲਾਇਆ ਜਾ ਰਿਹਾ, ਜਿਹਦੀ ਜ਼ਿੰਮੇਵਾਰੀ ਮਾਨਕ ਗੋਇਲ ਬਾਖੂਬੀ ਨਿਭਾ ਰਹੇ ਆ ਲੰਬੇ ਸਮੇਂ ਤੋਂ। ਤੇ ਜੇ ਉਹਨਾਂ ਨੇ ਪੁੱਛ ਲਿਆ ਵੀ ਮੁੱਖ ਮੰਤਰੀ ਹੈ ਨਹੀਂ, ਜਹਾਜ਼ ਚੱਲੀ ਜਾਂਦਾ, ਸਾਨੂੰ ਦੱਸਿਆ ਤਾਂ ਜਾਵੇ ਕਿੱਥੇ ਹੈ, ਕੌਣ ਚਲਾਉਂਦਾ ਹੈ। ਇਹ ਗੱਲ ਦੱਸਣ ਦੀ ਬਜਾਏ ਕਿ ਇਹਨੇ ਇਹ ਪੁੱਛ ਕਿਉਂ ਲਿਆ, ਉਹਦੇ ਖਿਲਾਫ। ਤੇ ਨਾਲ ਹੀ ਮਨਿੰਦਰਜੀਤ ਬਾਰੇ ਤੁਸੀਂ ਜਾਣਦੇ ਹੋ, ਆਪਣੇ ਇੱਥੇ ਵੀ ਅੱਗੇ ਧਰਨੇ ਮੁਜ਼ਾਹਰਿਆਂ 'ਚ ਆਉਂਦੇ ਜਾਂਦੇ ਰਹਿੰਦੇ ਆ। ਹੱਕ ਹੈ ਪੱਤਰਕਾਰੀ ਦਾ ਕਿ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਚੋਂ ਜਿਹੜਾ ਕੁਝ ਖਜ਼ਾਨੇ 'ਚ ਜਾਂਦਾ, ਉਹ ਲੱਗਦਾ ਕਿੱਥੇ ਆ, ਕਿ ਉਹ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ। ਪੱਤਰਕਾਰੀ ਦਾ ਵੱਡਾ ਹਿੱਸਾ ਅੱਜ ਇਹਨਾਂ ਨੇ ਆਪਣੇ ਢੰਗਾਂ ਨਾਲ ਆਪਦੇ ਕਬਜ਼ੇ 'ਚ ਕੀਤਾ, ਕਿਉਂਕਿ ਉਹਨਾਂ ਨੂੰ ਪਤਾ ਕਿ ਕੁਝ ਨਹੀਂ ਕਰਨ ਦੀ ਲੋੜ, ਵੱਡੇ ਵੱਡੇ ਬੋਰਡ ਲਾ ਦਿਓ, ਉਹਦੇ ਤੇ ਲਿਖ ਦਿਓ ਕਿ ਪੰਜਾਬ ਸਰਕਾਰ ਆਹ ਕਰ ਰਹੀ ਹੈ, ਆਹ ਕਰ ਰਹੀ ਹੈ। ਰਹਿੰਦੀ ਗੱਲ, ਪੱਤਰਕਾਰਾਂ ਤੋਂ ਅਖਬਾਰਾਂ ਰਾਹੀਂ ਖਬਰਾਂ ਲਵਾ ਦਿਓ ਕਿ ਸਰਕਾਰ ਹੁਣ ਬਹੁਤ ਚੰਗੀ ਹੈ। ਇੱਕ ਅੱਧੀ ਗੱਲ ਕਰਕੇ, ਚਾਹੇ ਉਹਦਾ ਫਾਇਦਾ ਕਿਸੇ ਆਪਦੇ ਰਿਸ਼ਤੇਦਾਰ ਨੂੰ ਹੀ ਦਿੱਤਾ ਹੋਵੇ, ਉਹ ਤੋਂ ਹੀ ਕਹਾ ਦੇਣੀ ਆ, ਵੀਡੀਓ ਪਾ ਦੇਣੀ ਆ ਕਿ ਸਰਕਾਰ ਨੇ ਇਹੋ ਜਿਹੀਆਂ ਸਕੀਮਾਂ ਚਲਾਈਆਂ, ਲੋਕਾਂ ਦੇ ਘਰਾਂ ਦੁਆਰਾਂ ਤੇ ਸਰਕਾਰ ਫਿਰਦੀ ਹੈ। ਪਰ ਜਦੋਂ ਲੋਕਾਂ ਨੂੰ ਜਾ ਕੇ ਦਫ਼ਤਰਾਂ ਦੇ ਵਿੱਚ ਧੱਕੇ ਖਾਣੇ ਪੈਂਦੇ ਆ, ਫਿਰ ਪਤਾ ਲੱਗਦਾ ਕਿ ਸਰਕਾਰ ਲੋਕਾਂ ਦੇ ਦੁਆਰ ਹੈ ਕਿ ਲੋਕ ਖੱਜਲ ਖੁਆਰ ਹੈ। ਸੋ ਅੱਜ ਦੇ ਇਸ ਛੋਟੇ ਜਿਹੇ ਨੋਟਿਸ ਤੇ ਮੈਂ ਸਮਝਦਾ ਕਿ ਪੱਤਰਕਾਰ ਭਾਈਚਾਰੇ ਨੇ ਆਪਣੇ ਉਹਨਾਂ ਪੱਤਰਕਾਰ ਵੀਰਾਂ ਨਾਲ ਇੱਕ ਸਾਂਝ ਪੈਦਾ ਕੀਤੀ ਹੈ। ਆਉਣ ਵਾਲੇ ਸਮੇਂ ਦੇ ਵਿੱਚ 4 ਤਰੀਕ ਨੂੰ ਸੰਕੇਤਕ ਰੂਪ ਚ ਚੰਡੀਗੜ੍ਹ 17 ਸੈਕਟਰ ਦੇ ਵਿੱਚ ਧਰਨਾ ਵੀ ਹੈ, ਉੱਥੇ ਵੀ ਅਸੀਂ ਤਰਕਸ਼ੀਲ ਸੁਸਾਇਟੀ ਵੱਲੋਂ ਵੀ ਹਾਜ਼ਰੀ ਭਰਾਂਗੇ। ਅੱਜ ਵੀ ਸ਼ਾਮਲ ਹੈ। ਉਸ ਤੋਂ ਬਾਅਦ 10 ਤਰੀਕ ਦੀ ਮੀਟਿੰਗ ਵੀ ਹੈ ਬਠਿੰਡੇ। ਪਹਿਲਾਂ ਵੀ ਇਹਨਾਂ ਨੇ ਮਨਿੰਦਰਜੀਤ ਦੇ ਖਿਲਾਫ ਪਰਚਾ ਦਰਜ ਕੀਤਾ ਸੀ। ਅੱਜ ਵਾਂਗੂ ਜਨਤਕ ਜਮਹੂਰੇ ਜਥੇਬੰਦੀਆਂ ਇਕੱਠੀਆਂ ਹੋਈਆਂ ਤਾਂ ਸਰਕਾਰ ਨੂੰ ਥੁੱਕ ਚੱਟਣਾ ਪਿਆ ਸੀ, ਉਹ ਪਰਚਾ ਰੱਦ ਹੋਇਆ ਸੀ। ਕੋਈ ਦਿਨ ਦੂਰ ਨਹੀਂ ਜਦੋਂ ਇਹ ਪਰਚਾ ਵੀ ਰੱਦ ਹੋ ਕੇ ਰਹੂਗਾ। ਸਾਨੂੰ ਸਾਰਿਆਂ ਨੂੰ, ਕਿਰਤੀ ਲੋਕਾਂ ਨੂੰ, ਕਮਾਊ ਲੋਕਾਂ ਨੂੰ, ਕਮਾਊ ਲੋਕਾਂ ਦੀ ਗੱਲ ਸਰਕਾਰ ਤੱਕ ਪਹੁੰਚਾਉਣ ਵਾਲੇ ਪੱਤਰਕਾਰ ਭਾਈਚਾਰੇ ਨੂੰ ਇਕੱਠੇ ਹੋ ਕੇ ਸੰਘਰਸ਼ ਲੜਨ ਦੀ ਲੋੜ ਹੈ। ਜੈ ਯੂਨੀਅਨ, ਜੈ ਸੰਘਰਸ਼।